ਆ ਜਾ, ਆ ਜਾ, ਹੇਠਾਂ ਆ ਜਾ।
ਲੈ।
ਲੈ ਲਾ ਝੂਟੇ। ਲਿਆ ਵੀ ਗੋਲੀਆਂ ਖੇਲਣ ਲੱਗੇ ਅੱਜ ਅਸੀਂ।
ਮਜੀਦ ਲੈ ਫੜ।
ਕੜਾ ਦੇ ਕੜਾ।
ਕੱਲ ਅਸੀਂ ਹੱਥ ਜਾ ਕਰ ਲਿਆ।
ਕੜਾ ਕਿਹੜਾ ਆਪਣੇ ਕੋਲ ਹੈਗਾ?
ਮੇਰੇ ਕੋਲ ਹੈਗਾ।
ਦੇ ਫਿਰ।
ਸਾਡੇ ਕੋਲ ਦੋ।
ਚਲੋ ਇੱਥੇ ਗੱਬੇ ਜਿਹੇ ਪੱਟ ਲਓ। ਨਹੀਂ ਉੱਤੀ
ਹਾਂ,
ਇਹ ਤਾਂ ਪਰ ਪੱਧਰ ਹੀ ਦੇਖਦੇ ਆ।
ਆ ਮਨਜੀਤ ਉਰੇ ਪੱਟ ਆ ਦੇ, ਪੂਰਾ ਸਹੀ ਆ।
ਹਾਂ ਹਾਂ,
ਆ ਖੱਬਲ ਜੇ ਨਹੀਂ, ਇਹ ਤਿੜਾ ਹੀ ਚ ਫਸੀ ਜਾਣੀ ਆ, ਰੁਕੀ ਜਾਣੀ ਆ।
ਨਹੀਂ, ਉਹਦਾ ਵੀ ਚੱਕਰ ਨਹੀਂ ਜੀ, ਪੱਧਰੀ ਆ ਆਹ ਜਗ੍ਹਾ ਆਏ।
ਇੱਥੇ ਨੂੰ ਆ ਸਹੀ ਆ, ਉਹ ਇੱਥੇ ਪੱਟ ਲਓ।
ਹੋਰ ਆ ਦੇਖਾ ਜੀ, ਸਾਫ ਹੀ ਜਗ੍ਹਾ ਪੱਟ ਯਾਰ।
ਉਹ ਉੱਥੇ ਫਿਰ ਅੱਗੇ ਪੱਟ ਲਓ।
ਕਿੱਥੇ?
ਆਏ ਆ ਫਿਰ ਇੱਧਰ ਨੂੰ ਨੀਚੇ ਨੂੰ ਆ ਜਾਣੀਆਂ ਸਾਰੀਆਂ।
ਚਲੋ ਉਹ ਵੀ ਨਹੀਂ ਸਭ ਕੇ ਖੜਨਗੀਆਂ। ਉਰੇ ਉਰੇ ਪੱਟ ਲਾ।
ਉਹ ਸਹੀ ਆ, ਉਰੇ ਸਹੀ ਆ ਯਾਰ, ਉਰੇ ਸਹੀ ਆ।
ਹਾਂ ਹੋਰ ਇਹਦੇ ਪੱਟ
ਨਹੀਂ, ਮੈਨੂੰ ਡੱਕਾ ਜਾਂ ਫਿਰ
ਕੜੇ ਨਾਲ, ਕੜੇ ਨਾਲ। ਮਿੱਟੀ ਕਾਹਨੂੰ ਛੱਡੀ ਜਾਂਦੇ? ਉਰੀ ਪੱਟ ਲਾ, ਉਰੀ ਉਰੀ ਪੱਟ ਲਾ ਹੁਣ। ਚਲੋ
ਉਹ ਪਰੇ ਹੋ ਜਾ, ਹਲੇ ਹਲੇ ਪਰੇ ਹੋ ਜਾ, ਪਰੇ ਹੋ ਜਾ। ਸਹੀ, ਤੂੰ ਵੀ ਪਰੇ ਹੋ ਜਾ।
ਬਸ ਹੁਣ ਐਡੀ ਕਿੱਡੀ ਕੀ ਕਰਨੀ ਆ।
ਉਹ ਨਹੀਂ, ਹਲੇ ਮਾੜੀ
ਬਸ ਬਹੁਤ ਆ।
ਸ਼ਾਇਦ ਦੇ ਫਰੈਂਡ ਆ ਗਏ।
ਸੱਜੀ ਤੇਰੇ ਮੀਕੋ ਆ ਗਏ ਓਏ।
Guarda.
ਸਹੀ ਨਾ ਦਵੇ।
Edwin, Torino ha comprato nuovi guanti e nuova palla. Perché quella, quella gola era troppo morbida là.
ਨਾ ਆਪਾਂ ਨੇ ਇਹਨਾਂ ਨੂੰ ਸਾਰਿਆਂ ਨੂੰ ਗੋਲੀਆਂ ਖੇਲਣ ਲਾ ਦੇਣਾ। ਮੁੜ ਕੇ ਜਿਹੜੇ ਘਰਦਿਆਂ ਨਾਲ ਜਿੱਦ ਕਰਨ ਨਾ ਉਰੇ ਮਿਲਣੀ ਆ ਇਹ।
ਚੱਲ ਪਰੇ ਹੋ ਜਾ, ਪਰੇ ਹੋ ਜਾ।
ਫਿਰ ਆਪਾਂ ਨੇ ਦੁਕਾਨ ਉਰੇ ਗੋ- ਗੋਲੀਆਂ ਮੰਗਾਉਣੀਆਂ ਇੰਡੀਆ ਤੇ।
ਸਹੀ ਗੱਲ ਕਰ ਉਹਨਾਂ ਨਾਲ, ਉਹਨਾਂ ਨੂੰ ਕਹਿ ਕੇ ਅਸੀਂ ਤਾਂ ਖੇਲਣ ਲੱਗੇ ਆ, ਤੁਸੀਂ ਵਗ ਜਾਓ।
ਹਾਂ ਸਹਿਜ ਕਾ ਗੋਲੀਆਂ ਖੇਲਣੀਆਂ। ਅਸੀਂ ਕਾਸਤੀ ਲਿਆਉਣੇ ਲਾ ਲਏ ਬਾਈ ਗੋਰੇ ਖੇਲਣ,
ਹੂੰ
ਤੇ ਸਾਡੀ ਗੋਲੀ ਘੱਟ ਗਈ ਇੱਕ ਅਸੀਂ ਗਿਣੀ ਆ ਹਨੀ। ਇੱਕ ਮੁੰਡਾ ਤਾਂ ਸੁੱਕਿਆ ਜਿਹਾ ਬਹੁਤ, ਉਹਦਾ ਗਲ ਦਾ ਕੌਂ ਜਿਹਾ ਬਾਹਰ ਨਿਕਲਿਆ ਖੜਾ ਹਨੀ।
ਬਹੁਤ ਆ ਮਨਜੀਤ,
ਉਹ ਮਨਜੀਤ ਬਹੁਤ ਆ।
ਇੱਕ ਸ- ਗੋਰੀ ਆ ਮਰਲੀਨ ਜਿਹੜੀ ਕੁੜੀ ਮੈਨੂੰ ਕਹਿੰਦੀ ਇਹਨੇ ਖਾ ਲਈ ਮੈਨੂੰ ਲੱਗਦਾ।
ਬਾ ਹੁਣ ਪਰੇ ਸਾਫ਼ ਕਰ ਦੇ।
ਮੈਂ ਕਾਹ ਤੇ? ਕਹਿੰਦੀ ਆ ਦੇ ਇਹਦੇ ਗਲ 'ਚ ਫਸੀ ਹੋਈ, ਕਹਿੰਦੀ ਇਹਨੇ ਗੋਲੀ ਖਾ ਲਈ।
ਵਾਹ, ਗੋਲੀਆਂ ਲੈ ਕੱਢ ਲੈ।
Ero alto.
ਚਲੋ
ਹੂੰ
ਉਹਨਾਂ ਕੇ ਪਰੇ ਜਾ ਖੇਡ ਲਓ। ਚਾਰ ਚਾਰ
ਮਨਜੀਤ ਦਾ ਸਿਰ ਲਾਤਾ ਉਹਨਾਂ ਨੇ ਮਾਰ ਕੇ।
ਚਾਰ ਚਾਰ ਹੀ ਲੈਣੀ ਹੈ ਨਾ?
ਵੱਜੀ ਵੀ ਖਾਸੀ ਜ਼ੋਰ ਨਾਲ ਯਾਰ।
ਪੰਜ ਪੰਜ ਲਓ।
ਠੀਕ ਆ ਸਿਰ?
ਚਾਰ ਚਾਰ ਹੀ ਲੈਣੀ ਹੈ,
ਕਹਿੰਦਾ ਹਾਂ, ਪੰਜ ਪੰਜ ਕਰ ਲੋ।
ਫੇਰ ਹਿੱਲ ਗਏ ਬਈ, ਜ਼ਿਆਦਾ ਵੱਜੀ ਜਾਓ ਉਹਨਾਂ ਭਾਬੀ ਪੰਜ ਪੰਜ ਕਹੀ ਜਾਂਦੀ ਆ। ਉਹ ਲੈ ਫੜ, ਉਹ ਲੈ।
ਉਹ ਵੀ ਹੈਗਾ ਤਾਂ ਆਪਣੇ ਕੋਲ ਬੜਾ ਬਾਂਟਾ।
ਕਿੰਨੀਆਂ ਗੋਲੀਆਂ ਉਹ ਮਿਲ ਗਈਆਂ ਨਾ ਸਭ ਨੂੰ?
ਮੇਰੇ ਕੋਲ ਚਾਰ ਆ।
ਹਾਂ ਚਲੋ ਤੁਸੀਂ ਚਾਰੇ ਜਣੇ ਖੇਲੋ ਬਾਈ, ਦੇਖਾਂ ਪਹਿਲਾਂ।
ਇਹਦੇ ਕੋਲ ਚਾਰ ਆ ਮਨਜੀਤ, ਸੈਵੀ ਕੋਲ।
ਰੌਂਡੀ ਨਹੀਂ ਕਰਨੀ ਹੈ
ਸੈਵੀ ਨੂੰ ਦੋ ਦੇ ਦਿਓ, ਦੋ ਦੇ ਦਿਓ।
ਇੱਕ ਲੈ ਫੜ, ਆ ਲੈ ਫੜ ਇੱਕ, ਆ ਖੜ ਜਾ ਗੋਲੀ ਇੱਕ।
ਹਰਲੀਨ ਨਾ ਉਰੇ ਨਹੀਂ ਤੈਂ ਆ ਕਰਨਾ ਹੈ।
ਉਹਨਾਂ ਨੂੰ ਕਹਿ ਕੇ ਯਾਰ ਪਰੇ ਜਾ ਕੇ ਖੇਡ ਲਓ ਉਹਨਾਂ ਨਾਲ।
ਸਹਿਜ ਇਹਨਾਂ ਨੂੰ ਕਹਿ ਕੇ ਵੀ
Sarin, puoi andare là a giocare che dobbiamo. Cosa devi fare?
ਅਸੀਂ ਕਿਹਾ ਕੁੱਟਣੇ ਵੀ ਚੱਕ ਕੇ ਤੇ ਜਾਣਾ।
ਉਹਨੂੰ ਪੁੱਛ ਲੈ ਵੀ ਤੈਂ ਵੀ ਖੇਲਣਾ।
ਗਰਾਸੀ ਹੈ, ਕਹਿ ਖੇਲਣਾ ਤਾਂ ਆ ਜਾ।
ਨਹੀਂ ਨਹੀਂ, ਗ- ਉਹ ਕਰਨਗੇ ਯਾਰ, ਹੈਰਾਨ ਹੀ ਕਰਨਗੇ, ਉਹ ਹੈਰਾਨ ਹੀ ਕਰਨਗੇ।
ਹਾਂ ਸਿਖਾ ਦਿੰਨੇ ਇਹਨਾਂ ਨੂੰ। ਕਹਿ ਤੁਸੀਂ ਦੇਖ ਲਓ ਖੜ ਕੇ, ਤੁਹਾਨੂੰ ਸ- ਸਿੱਖ ਜੂਗੇ ਫਿਰ।
ਇੱਥੇ ਕੁ ਰੱਖ।
ਨਾ ਨਾ, ਖੇਡਣਾ ਨਹੀਂ।
ਕਿੰਨੀਆਂ ਡਿੰਗਾ? ਪੰਜ ਡਿੰਗਾ ਪਾ ਲਾ।
ਨਾ ਪੰਜ ਤਾਂ ਬਹੁਤ ਹੋ ਜਾਣੀ ਆ, ਪੰਜ ਮੀਟਰ ਦਾ ਦੂਰ ਬਹੁਤ ਲੰਘ ਜਾਣਾ। ਇਹ ਇੱਥੇ ਕ ਬਹੁਤ ਆ।
ਉਰੇ ਉਰੇ ਉਰੇ।
ਆਹ ਸਹੀ ਆ। ਚਲੋ ਚੱਲ ਮਨਜੀਤ,
ਰੌਂਡੀ ਨਹੀਂ ਕਰਨੀ ਹੈ ਬਾਈ।
ਕਰੋ ਪਹਿਲਾਂ ਦੇਖਦੇ ਨੇੜੇ ਕਿਹਦੀ ਜਾਂਦੀ ਆ।
ਚਲੋ ਇੱਚ ਇੱਚੋ।
ਚੱਲ ਮਨਜੀਤ ਸਿੱਟ।
ਠੀਕ ਹੈ ਫੜ।
Mamma, debit parlo.
ਉਹ ਤੇਰੀ ਓਏ ਮਨਜੀਤ।
ਓਏ ਚੱਲ ਮਿੱਦੀ ਹੋ ਗਿਆ ਤਾਂ ਪਹਿਲਾਂ ਹੀ ਮਿੱਦੀ ਬਣ ਗਿਆ।
ਪੁਰਾਣਾ ਪਾਪੀ ਹੈ, ਪੁਰਾਣਾ ਪਾਪੀ ਹੈ।
ਚੱਲ
ਕੱਢ ਕੱਢ ਉਹਨੂੰ ਕੁੱਤੀ ਦੇ, ਕੱਢ ਗੋਲੀ ਨੂੰ।
ਨਾ ਨਾ ਪਈ ਰਹਿਣ ਦੇ ਪਿੱਛੇ,
ਨਹੀਂ ਪਈ ਰਹਿਣ ਦੇ, ਪਈ ਰਹਿਣ ਦੇ।
ਨਹੀਂ ਮੈਂ ਕਹਿੰਦਾ ਕੱਢੀ ਦੀ ਆ ਫਿਰ ਤੁਹਾਡੀ ਵਿੱਚ।
ਪਤਾ ਲੱਗੂ ਤਾਂ ਹੀ।
ਕੋਈ ਨਹੀਂ, ਫੇਰ ਕੀ ਹੋ ਗਿਆ, ਪਈ ਵਿੱਚ ਤਾਂ।
ਚੱਲ ਸਿੱਧਾ।
ਹੌਲੀ ਹੌਲੀ ਸਹਿਜ ਨੇ, ਸਹਿਜ ਨੂੰ ਹਲੇ ਉਹ
ਸਹਿ ਤਾਂ ਸਾਡੀ ਪ੍ਰੀਤ।
ਉਹ ਤੇਰੀ ਓਏ।
ਇੱਕ ਪੈ
ਇੱਧਰ ਆ ਜਾ, ਪਰੇ ਹੋ ਜਾ। ਨਾ ਉਰੇ ਕਰ।
ਇਹ ਲੈ।
ਪਹਿਲੀ ਦੋਗੀ,
ਲਓ ਪਾਓ ਇੱਕ ਇੱਕ ਗੋਲੀ ਸਾਰੇ ਹੁਣ।
ਕਿਹੜਾ ਕਿਹੜਾ ਦੋਗੀ ਕੌਣ ਆ?
ਤੇਗੀ, ਚੌਥੀ ਦੋਗੀ।
ਦੋਗੀ ਗੁਰਪੀ ਤੇਗੀ ਕੌਣ ਆ?
ਹਾਂ ਲੈ ਇੱਕ ਗੋਲੀ।
ਕਮਲ।
ਇੱਕ ਇੱਕ ਪਾ ਲਓ ਭਾਈ। ਹੂੰ ਸਹੀ ਹੈ। ਇੱਕ ਗੋਲੀ ਦੇ। ਹਾਂ, ਅੱਠ ਹੋਣੀ ਚਾਹੀਦੀ।
ਹੋ ਗਈਆਂ ਅੱਠ।
ਅੱਠ ਹੋਣੀਆਂ ਚਾਹੀਦੀਆਂ।
ਤਿੰਨ ਤਿੰਨ ਰਹਿ ਗਈਆਂ ਤਾਂ।
ਉਹ ਬਚ ਗਿਆ।
ਲੈ ਕੁ ਕੰਡੇ ਵਾਲੀ ਲਾ ਜਿਹੜੀ ਕੁੱਤੀ ਦੇ ਕੋਲ।
ਇਹਦੇ ਇਹਦੇ
ਨਾ ਨਾ ਨਾ, ਇਹ
ਹਾਂ ਜੋੜੇ ਦੇ।
ਇਹਦੇ ਇਹਦੇ ਹਾਂ ਇਹਦੇ ਮਾਰ ਥੱਲੇ ਵਾਲੀ ਦੇ।
ਬੋਲਣਾ ਬਾਈ।
ਚੱਲ ਚੱਲ।
ਇਹ ਲੈ ਚਾਰ ਉਂਗਲ ਦੇ ਰਾਮ ਉਹ ਰੱਖ ਲੋ, ਰਾਮ ਆ ਗਿਆ ਕਹਿੰਦੇ ਹੁੰਦੇ ਆ।
ਹਾਂ ਹਾਂ, ਉਹਦਾ ਗਾ ਪਾਉ।
ਨਹੀਂ ਨਹੀਂ, ਉਹ ਨਾ, ਉਹ ਨਾ, ਉਹ ਤਾਂ ਰੌਲਾ ਪਊਗਾ ਵਾਲਾ ਜ਼ਿਆਦੇ।
ਹਾਂ
ਇਸ ਦਾ ਹਾਲ ਤਾਂ ਕਮਲ ਉਹਨਾਂ ਨੇ ਗਿੱਠ ਗਿੱਠ ਦੂਰ ਮਾਰਨੀ ਆ। ਉਹ ਤੁਹਾਡਾ ਭਲਾ ਹੋ ਜੇ।
ਉਹ ਉਹ ਜੋੜਾ।
ਭਾਬੀ ਇਹਦੇ ਮੂਰਲੀ ਦੇ।
ਜਦੋਂ
ਤੇ ਫੇਰ ਆ ਫੇਰ ਕੋਈ ਫਿਰ ਇਹ ਚ ਪਾਉਣੀ ਪੈਣੀ।
ਫੇਰ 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 ਫਿਰ ਤਾਂ ਰਣੂਆ ਪੈ ਗਿਆ, ਫੇਰ ਤਾਂ ਰੌਲਾ ਪੈ ਗਿਆ।
ਲੈ ਮੇਰੀ ਵਾਰੀ ਆ ਗਈ।
ਆਹ ਕਲਰ ਵਾਲੀ ਹੈਗੀ ਇੱਕ ਹਨਾ।
ਆ ਤਾਂ ਮੇਰੀ ਪੁਰਾਣੀ ਦੀ ਗੋਲੀ ਆ।
ਮੈਂ ਕਹਿੰਦਾ ਸਹਿਜ ਤੱਕ ਵਿਚਾਰੇ ਤੱਕ ਵਾਰੀ ਔਖੀ ਭਲਾ ਤੁਹਾਡੇ ਖੇਲ ਖੇਲਣਾ ਤਾਂ ਹਲੇ ਤੁਹਾਨੂੰ ਵੀ ਨਹੀਂ ਆਉਂਦਾ ਸਵਾਰ ਕੇ। ਸਹਿਜ ਤੱਕ ਆਊ ਵਾਰੀ। ਉਹ ਛੋਡੀ ਚੱਲ ਦੋ,
ਤੁਹਾਡਾ ਭਲਾ ਹੋ ਜੇ। ਇਹਦੇ ਮੂਰਲੀ ਦੇ ਬਾਈ।
ਉੱਥੇ
ਸਹੀ ਚੱਕਿਆ ਕਰ ਆਪਣੀਆਂ ਗੋਲੀਆਂ।
ਚੱਲ ਸਹਿਜ
ਮੇਰੀ ਗੋਲੀ ਕਿੱਥੇ ਗਈ?
ਇੱਧਰ ਜਿਹਨੂੰ ਆਈ ਕਿਧਰ ਇਹਨੂੰ
ਆ ਪਈ ਹੈ। ਆਪਾਂ ਤਾਂ ਪੂਰੀਆਂ ਕਰ ਗਏ ਤੂੰ। ਚੱਲ ਸਾਜ ਪਿਆਰ ਨਾਲ ਪੁੱਤ, ਪਿਆਰ ਨਾਲ।
ਹੌਲੀ।
ਹੌਲੀ ਸਹਿਜ ਵੇ, ਉਹ ਤਾਂ ਤਾਂ ਜਮਾ ਹੀ ਨੇੜੇ ਕਿਤੇ ਸੀ।
ਹਾਂ
ਸਹੀ ਇਹਦੇ ਨਾਲ।
ਜਾਨ ਨਿਸ਼ਾਨਾ।
ਮੈਂ ਕਹਿੰਦਾ ਜੋ ਨਾਲ
ਓਏ
ਚੱਲ ਚੱਲ ਮਨਜੀਤ ਦੀ ਵਾਰੀ। ਲੈ ਸਾਜੂ। ਉਹ ਤੇਰੀ
ਚੱਕ ਗਈਆਂ ਦੋ ਸਹਿਜ ਦੀਆਂ, ਰਮ ਗੁਰਪ੍ਰੀਤ ਦੀ ਰਹਿ ਗਈ ਗੋਲੀ, ਗੁਰਪ੍ਰੀਤ ਦੀ ਦੋ ਸਹਿਜ ਦੀਆਂ। ਮੋਹਰੇ ਵਾਲੀ ਤੇ ਲਵਾ ਲਾ।
ਕਿਹੜੀ ਤੇ ਮਾਰੀ? ਉਹ ਤੇ ਮਾਰ ਮੂੰਹ ਵਾਲੀ ਨੂੰ। ਉਹ ਦੇ ਬਚ ਗਿਆ। ਚੱਕ
ਲੈ ਵੀ ਹੁਣ ਦੇਖਦੇ ਆ ਪੀਤੀ ਕੌਣ ਖਤਮ ਕਰਦਾ।
ਲੈ ਬਈ, ਆਪਣੇ ਦੋ ਮੁੜੇ ਆਈਆਂ।
ਮੈਂ ਤੂੰ ਇੱਕ ਜ਼ਿਆਦਾ ਲੈ ਗਿਆ, ਤੂੰ ਇੱਕ ਜ਼ਿਆਦਾ ਲੈ।
ਆਏ ਹਾਏ, ਮੁੜੇ ਆਈਆਂ।
ਪਹਿਲਾਂ ਨਹੀਂ ਸੀ ਤੈਨੂੰ ਮਿਲੀ ਕੋਈ।
ਕੋਈ ਵੀ ਨਹੀਂ ਆਈ ਪਹਿਲਾਂ।
ਨਾ ਨਾ ਨਾ
ਅਭੀ ਇਹਦੇ ਓਏ ਲੈ, ਉਹ ਕਹਿੰਦਾ ਉਹ ਤੇਰੀ, ਉਹ ਤੇਰਾ ਭਲਾ ਹੋ ਜੇ ਭਰਾਵਾ, ਲੈ ਜਾਂਦਾ ਇਹ ਤਾਂ ਇਹਦੇ ਲਾ।
ਤੇਰੀ ਪੁਆਇੰਟ ਉਰੇ।
ਮੈਂ ਇੱਕ ਲੈ ਗਿਆ ਯਾਰ ਆਪਣੇ। ਓਏ ਲੈ,
ਉੱਤੇ
ਹਾਂ, ਅਗਲੀ ਵਾਰ ਮਾਰੂਗਾ, ਇਹਦੇ ਹੀ ਲਾ ਦੇ।
ਲਾ ਨਿਸ਼ਾਨਾ ਨਾ, ਹੱਲੇ ਹੱਲੇ ਨੀ ਪੁੱਤ।
ਆਉ ਤੁਹਾਡੀ ਰੌਲਾ ਤਾਂ ਇੰਡੀਆ ਪੈਂਦਾ ਹੁੰਦਾ ਤਾਂ।
ਓਏ
ਹੁਣ ਤਾਂ ਮੈਂ ਕਹਿੰਦਾ ਨਿਆਣੇ ਖੇਲਣੀ ਛੱਡ ਕੇ ਇੰਡੀਆ ਵੀ।
ਨਿਸ਼ਾਨਾ ਹੋਰ ਛੱਡਿਆ।
ਇੰਡੀਆ ਹੁਣ ਇੰਡੀਆ ਵੀ ਨਹੀਂ ਖੇਲਦੇ, ਸ਼ਾਨ ਨੂੰ ਪਤਾ ਹੀ ਨਹੀਂ ਗੋਲੀਆਂ ਦਾ।
ਨਾ, ਗੋਲੀਆਂ ਦਾ ਪਤਾ ਹੀ ਨਹੀਂ ਕਿਸੇ ਨੂੰ।
ਹੋਰ ਅੱਗੇ ਇੰਡੀਆ ਬਸ ਛੁੱਟੀ ਵਾਲੇ ਦਿਨ।
ਰਹਿ ਗਈ ਇੱਕ।
ਸਾਰੇ ਤੇਰੀ।
ਇਹ ਤਾਂ ਹਰੀ ਜਾਂਦਾ।
ਲੋ ਵੀ ਇੱਧਰ ਚੱਲ ਰਿਹਾ ਫੁੱਟਬਾਲ ਦਾ ਮੈਚ, ਨਿਆਣੇ ਖੇਲਣ ਲੱਗੇ ਹੋਏ ਆ Italian football. ਝੂਟੇ ਲੈ ਲਾ ਪੁੱਤ।
ਲਾ ਦੇ ਭਾਈ, ਭਾਈ ਤਿਆਰ ਹੋ ਜਾ, ਤੇਰੀ ਵਾਰੀ।
ਤੂੰ ਚੱਲ, ਚੱਕਿਆ ਕਰ ਗੋਲੀ, ਆਪਣੀ ਬਾਰੀ ਵੀ ਧਿਆਨ ਰੱਖਿਆ ਕਰ, ਬਾਰੀ ਬਾਰੀ।
ਐਨਕਾਂ ਮੂੰਹ ਤੇ ਹੀ ਬੜੀਆਂ ਲਾਈ ਫਿਰਦਾ ਪੱਟੂ।
ਲੁੱਟ ਲੈਣਾ ਦਾ। ਹੌਲੀ ਜਾ ਕੇ, ਹੌਲੀ ਉਹ ਲਾ ਦੇ।
ਕਿਧਰੇ ਹੋਰੇ ਪਹੁੰਚਾ ਦਿੰਦਾ।
ਹਾਂ ਜੀਤ।
ਲੈ ਵੀ ਸਾਡੀਆਂ ਆਣੇ ਗੋਲੀਆਂ ਵਾਲੀ ਗੇਮ ਚੱਲ ਰਹੀ ਹੈ ਇੱਧਰ ਇੰਡੀਅਨ ਦੀ, Italian ਦੀ ਫੁੱਟਬਾਲ ਚੱਲ ਰਹੀ।
ਉਹ ਕਰ ਗੱਲ, ਕਰ ਗੱਲ, ਕਰ ਗੱਲ।
ਲੋ ਜੀ, ਪਹਿਲੀ ਪੀਤੀ ਹੋ ਗਈ ਖਤਮ।
ਉਹ ਲੈ, ਇਹ ਤਾਂ ਹੁਣ ਫਾਡੀ ਰਹੂੰਗਾ।
ਚੱਲ।
ਨਾ ਨਾ ਉਹਨਾਂ ਮੈਂ ਕਹਦੇ ਉੱਪਰ ਨੂੰ ਠੇਲ, ਹੇਠਾਂ ਨੂੰ ਪਤਾ ਹੀ ਕੀ ਕਰਦੇ ਆ ਉਹ ਕਹਿੰਦੇ ਹੁੰਦੇ ਆ ਅੱਗੇ।
ਹੂੰ।
ਚੱਲ ਸਹਿਜ ਨਾ ਪਿਆਰ ਨਾਲ। ਉਹ
ਮੇਰੇ ਤੋਂ ਬਾਅਦ, ਮੇਰੇ ਤੋਂ ਦੂਰ ਆ।
ਉਹ ਤੇਰੀ।
ਗੋਲੀਆਂ ਦਿਖਦੀਆਂ ਘਾਟਾਂ ਵਿੱਚ ਨੂੰ, ਪਤਾ ਨਹੀਂ ਧੁੱਪ ਕਰਕੇ, ਕੈਮਰੇ ਕਰਕੇ।
ਪੈਗੀ ਦੋਗੀ ਤੂੰ ਆ ਭਾਈ, ਤੇਗੀ ਮੈਂ, ਚੌਗੀ ਸਹਿਜ ਆ।
ਹਾਂ। ਨਾ ਪਾਉ ਇੱਕ ਇੱਕ ਗੋਲੀ।
ਮੈਂ ਜਾਨੂੰ ਫੁੱਟਬਾਲ ਦੇਖ ਕੇ ਆਉਣਾ ਮੁੰਡਿਆਂ ਦੀ।
ਇੱਕ ਨਾ ਉਹ ਜਿੱਤਣ ਕੋਸ਼ਿਸ਼ ਕਰ ਵੀ ਤੇਰੇ ਪਾ ਜਾਣਾ।
ਆ ਨੈੱਟ ਵੀ ਲੱਗਿਆ ਹੋਇਆ ਵਾਲੀਬਾਲ ਦਾ, ਉਹਦੇ ਬੰਗਾਲੀ ਭਾਈ ਸ਼ਾਮ ਨੂੰ ਵਾਲੀਬਾਲ ਖੇਲਦੇ ਆ। ਆ ਬੱਤਖ ਜੀ ਪਰ ਬਹਿ ਜਾਣਾ ਤਾਂ ਹਲੀ ਨੇ ਹੈ ਆ ਟੋਕਰੀ 'ਚ ਬੈਠਣਾ। ਚੱਲ।
ਮਾੜਾ ਇੱਕ ਹੋੜੀ ਦਿਓ।
ਨਹੀਂ ਨਹੀਂ, ਮੈਂ ਤਾਂ ਤੇਜ਼ ਦਊਂ ਹੁਣ। ਹਾਂ, ਗਿਰ ਨਾ ਜਾਈ, ਵਾ ਪੈ ਜਾ ਵਿੱਚ।
ਨਾ ਫੇਰ।
ਇਹ ਗਿਰ ਗਈ। ਹਾਂ, ਚੱਲ ਹੁਣ ਬੱਤਖ ਜੀ ਪਰ ਬਹਿ ਜੀ ਇਹਦੇ ਪਰ ਆ ਕੇ ਦੂਈ ਪਰ, ਠੀਕ ਆ?
ਉਹ ਲੈਣਾ ਬਲੈਕ।
ਬਲੈਕ ਕਿਹੜਾ? ਉਹ ਵਾਲਾ ਠੀਕ ਆ। ਰੋਕ ਰੁਕ ਜਾਣ ਦੇ ਹੁਣ ਇਹਨੂੰ ਆਪੇ, ਗਿਰ ਨਾ ਜਾਈ, ਉਤਰੀ ਨਾ, ਮੈਂ ਰੋਕ ਦਾਂਗੇ।
ਚੱਲ ਇਹ ਤਾਂ ਹੁਣ ਆਪੇ ਲੈ ਤੂੰ, ਤੈਨੂੰ ਲੈਣਾ ਆਉਂਦਾ ਹੁਣ। ਚੱਲ ਕਿਵੇਂ ਲੈਣੀ ਹੁੰਦੀ ਆ? ਹਾਂ ਚੱਲ ਵਧਾ ਹੌਲੀ ਹੌਲੀ ਕਰਕੇ ਇਹਨੂੰ। ਹਾਂ ਆਏ ਚੱਲ। ਉਹ ਆਪਣਾ ਘਰ ਦੀਦਾ ਜੀ ਉਰੇ ਤੇ, ਘਰ ਦੇ ਕੋਲੇ ਪਾਰਕ ਆ ਜੀ ਆਪਣੇ।
ਐ ਖੋਲਿਆ ਕਰ ਹੱਥ ਨੂੰ, ਐ ਖੋਲ ਖੋਲ। ਹਾਂ ਹਾਂ, ਬਸ ਮਾੜੀ ਹੌਲੀ, ਮਾੜੀ ਜਿਹੀ ਹੌਲੀ, ਇਹਦੇ ਲਾ ਕਾਲੀ ਦੇ। ਆਹ ਕੀ ਸੀ?
ਉਹ ਵੀ ਸਹਿਜ ਦੀ ਵਾਰੀ, ਅਗਲੀ ਮੈਂ ਲਾਉਂਗਾ।
ਲੈ ਫਿਰ ਚੱਕ ਆਪਦੀ ਗੋਲੀ
ਚੱਲ ਸਹਿਜ ਗੋਲੀ ਚੱਕ।
ਜਿੱਤ ਗਿਆ ਤੂੰ।
ਨਾ। ਹਾਂ, ਇੱਕ ਇੱਕ ਜੇਤੂ ਆ ਮੈਂ। ਓਕੇ।
ਲਾਲ ਦੇ
ਨਹੀਂ ਨਹੀਂ ਨਹੀਂ, ਇੱਧਰ ਤੋਂ ਵੀ। ਹਾਂ, ਇਹਦੇ।
ਬਸ।
ਆਏ ਜਮਾ ਹੀ ਕੋਲ।
ਇਹ ਚੱਟ ਕੇ ਸੀ ਲੱਗਦੀ ਉਹ ਨਹੀਂ ਯਾਰ।
ਸੱਟ ਲੈ ਮੈਂ ਦੇਖੀ ਹੁਣ, ਦੇਖ ਮੈਂ ਗੋਲੀ ਭੰਦਾ।
ਭਰਾਵਾ ਦੋ ਲੈ ਗਿਆ।
ਯਾਰ ਆਹ ਤਾਂ ਕੋਈ ਗੱਲ ਨਹੀਂ ਬਣੀ ਮੇਰੀ ਬਾਂਹ ਤਾਂ ਚਾਰੇ।
ਲਾ ਇਹਦੇ ਗਵਲੀ ਦੇ ਆਹ ਦੇ ਮੂਹਰੀ ਜਿਹੜੀ ਗਵਲੀ।
ਕਿਹੜੀ ਦੇ?
ਕਰੂਗਾ ਕੁਛ, ਕਰੂਗਾ ਕੁਛ, ਕੋਲ ਜਿਹਨੂੰ ਆਉਂਦੀ ਆ।
ਚੱਲ ਇੱਕ ਗੋਲੀ ਹੋਰ ਜਿੱਤ ਗਏ। ਆਉਂਦੀ ਆ ਬਾਈ, ਨੇੜੇ ਨੂੰ ਆਊ।
ਓਏ ਰਾਤ ਤਾਂ ਤੂੰ ਪੈਰ ਤਾਂ ਵੱਢ ਗਿਆ ਯਾਰ, ਪੈਰ
ਉਹ ਥੱਲੇ ਤੀ ਉੱਥੇ।
ਦੁਬਾਰਾ ਲੋ ਲੋ ਗੋਲੀਆਂ ਮੁੜੋ ਬਈ, ਗੋਲੀਆਂ ਮੋੜਨਗੀਆਂ ਪਿੱਛੇ।
ਚੱਲ ਚੱਲ, ਟਾਈਮ ਪਰ ਬੋਲ,
ਬਈ ਅਸੀਂ ਆ ਦੋ ਨਹੀਂ ਦੇਣੀਆਂ ਨਹੀਂ ਸੀ ਦੋ ਗੋਲੀਆਂ ਯਾਰ।
ਹਾਂ ਹਾਂ ਹਾਂ
ਟਾਈਮ ਪਰ ਬੋਲ। ਲੈ
ਓਹੋ, ਆ ਤੇਜ਼ ਵੱਜ ਗਿਆ ਕੰਮ।
ਲਾਈਏ।
ਉਹਦੇ ਲਾ ਦੇ ਜਿੱਥੇ ਉਹ ਮਿੱਟੀ ਜੀ ਉਹ ਕਰੀ ਵੀ ਆ।
ਗਵਲੀ ਜਣੀ
ਇਹ ਲਾ ਦੇ। ਹਾਂ
ਨਹੀਂ, ਉਹ ਦੂਈ।
ਹਾਂ ਗੱਬੇ ਵਾਲੇ।
ਆਹ
ਆਹੀ। ਹਾਂ
ਉਹ ਤੇਰੀ।
ਇਹ ਲੈ ਲਿਆ ਸਹਿਜ, ਸਹਿਜ ਲਿਆ।
ਲੋ।
ਤੁਸੀਂ ਯਾਰ ਦੂਰ ਨਹੀਂ ਬਣਾਈ ਵੀ ਆ ਸਹਿਜ ਦੇ ਵਿਚਾਰੇ ਤਾਂ ਹੀ ਨਹੀਂ ਪੈਂਦੀ ਆਹ।
ਨਾ ਸਹੀ। ਉਹ ਲੈ
ਸਾਜੀ ਨੇ ਇੱਕ ਲੱਤੀ।
ਇਹਦੇ ਲਾ।
ਉਹ ਤਾਂ ਦੇ ਦੋ ਟਨ ਟਨ ਕਰਨੇ ਨੂੰ। ਇੱਕ ਗੋਲੀ ਹੋਰ ਦੋ ਐ ਨਾਲ ਮਾਰ ਕੇ ਤਾਂ ਹੀ ਨਿਸ਼ਾਨਾ ਬਣਨਾ ਬਾਈ, ਐ ਨਹੀਂ ਨਿਸ਼ਾਨਾ ਬਣਦਾ।
ਲੈ ਆ ਗਈ।
ਹਾਂ ਗੋਲੀ ਦੋ ਇੱਕ ਹੋਰ, ਇਹ ਐਂ ਕਰਕੇ ਮਾਰਨਾ ਨਿਸ਼ਾਨਾ।
ਦੇਖ
ਹਾਂ,
ਰਾਤ ਤੋਂ ਗੜੀ ਤੇ ਲਾਉਣੀ ਆ
ਖੜ ਜਾ, ਖੜ, ਮੈਂ ਦੱਸਦਾ।
ਇਹਦੇ।
ਹਾਂ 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 ਹਾਂ, ਕਮਲ ਨਹੀਂ, ਉੱਥੇ ਹੀ ਰੱਖ ਕਮਲ।
ਬਾਈ, ਜੇ ਗੋਲੀ ਫੁੱਟ ਗਈ ਮੈਂ ਜ਼ਿੰਮੇਵਾਰ ਨਹੀਂ ਹੋਊਂਗਾ, ਠੀਕ ਆ?
ਹਾਂ, ਓਕੇ। ਐਡਾ ਤੂੰ ਅਰਜਨ
ਲੈ ਗੋਲੀਆਂ ਜੇ ਨਾ ਤਿੰਨ ਕਰੀਆਂ ਆਪਣੋਂ ਦੋ ਤਾਂ ਪੱਕੀਆਂ, ਜੇ ਤਿੰਨ ਨਾ ਕਰੀਆਂ ਤਾਂ ਗਈਆਂ।
ਆਇਆ, ਚੱਲ ਆ ਜਾ ਫਿਰ।
ਦੁਬਾਰਾ ਦੱਸੋ ਕਿਹੜੀ ਤੇ, ਮੈਂ ਭੁੱਲ ਗਿਆ ਯਾਰ।
ਉਹ ਯਾਰ ਨਿਸ਼ਾਨਾ ਫਿਰ ਕਾਹਤੋਂ ਲਾਈ ਜਾਂਦਾ? ਉਹ ਲੈ, ਉਹ ਤੁਹਾਡਾ ਭਲਾ ਹੋ ਜੇ, ਉਹ ਪੱਟੇ
ਓਏ ਓਏ ਚੱਕ ਸਾਈਜ਼ ਸਾਰੀਆਂ ਤੇਰੀਆਂ।
ਸਾਰੀਆਂ ਸਹਿਜ ਤੇਰੀਆਂ, ਚੱਕ ਚੱਕ ਸਹਿਜ, ਮੰਨਦਾ ਗੱਲ ਨੂੰ, ਚਾਰੇ ਜਿੱਤ ਗਿਆ ਮੈਂ ਨਾ।
ਗਏ, ਉਹ ਸਹਿਜ ਪੱਟੇ ਗਏ, ਆਹੋ ਸਹਿਜ ਪੱਟੇ ਗਏ ਓਏ।
ਚਲੋ ਅਸੀਂ ਯਾਰ ਪੁਰਾਣੇ ਬਾਪੀਆਂ, ਅਸੀਂ ਪੁਰਾਣੇ ਖਿਡਾਰੀ ਆ।
ਪਰ ਸਹਿਜ ਦਾ ਮੇਰਾ ਨਹੀਂ ਲੱਗ ਮੰਨ ਜਾ, ਲੱਗਿਆ ਤਾਂ ਤੁੱਕਾ ਹੀ ਮੰਨ ਜਾ।
ਉਹ ਜਾ ਘੱਟ ਜਾ, ਤੈਨੂੰ ਕਹਿੰਦਾ ਟਕ ਟਕ ਕਰਕੇ ਨਿਸ਼ਾਨਾ
ਉਹ ਮੇਰੀ ਗੋਲੀ ਤਾਂ
ਓਏ ਆਪਾਂ
ਲਾਉਂਦਾ।
ਤੇਰੇ ਟਕ ਟਕ ਵਾਲੀ,
ਉਹ ਬਾਈ ਇੱਕ ਗੋਲੀ ਮੋੜੋ ਕਮਲ ਦੀ,
ਉਹ ਆਪਾਂ ਵੀ ਐਂ ਕਰਨਾ ਗੁਰਬੀ।
ਮੇਰੀ ਟਕ ਟਕ ਵਾਲੀ ਗੋਲੀ ਦੋ।
ਹਰ ਕਮਲ, ਆਪਾਂ ਵੀ ਘੰਟਾ ਐਂ ਕਰੀ ਜਾਣਾ।
ਹਾਂ ਚਲੋ
ਹਾਂ ਐਂ ਕਰਕੇ ਨਿਸ਼ਾਨਾ ਲੱਗਦਾ, ਟਨ ਟਨ ਕਰਨਾ ਪੈਂਦਾ ਪਹਿਲਾਂ।
ਆ ਜਾਓ ਬਾਈ, ਪਹਿਲੇ ਪਹਿਲੀ
ਚਲੋ।
ਪੰਜ ਗੋਲੀਆਂ ਹੈ।
ਲੈ ਮੈਨੂੰ ਦੋ ਕਮਲ ਗੋਲੀਆਂ
ਚੱਲ ਸਹਿਜ।
ਐਤਕੀ ਨੇੜੇ ਆ, ਐਤਕੀ ਨੇੜੇ ਆ, ਐਤਕੀ ਨੇੜੇ ਆ।
ਦੇ ਲੈ, ਮੈਂ ਖੇਡਦਾ ਹੁਣ ਨਾਲ ਆ ਜਾ।
ਲੈ ਇੱਥੇ ਤਾਂ ਕੱਢ ਲੈ ਵੀਰ ਆਪਣੀ ਮਨਪਸੰਦ ਦੀਆਂ।
ਨਾ ਮਨਪਸੰਦ ਤਾਂ ਕੁਛ ਨਹੀਂ, ਬਸ ਗੋਲ ਚਾਹੀਦੀਆਂ, ਚੋਰਸ ਨਾ ਹੋਣ।
ਹੂੰ ਉਹ ਜੀ
ਬਸ ਪੰਜ ਗੋਲੀਆਂ ਛੇ।
ਤੇ ਕਮਲ ਆ ਜਾ, ਕਨਸੈਂਟਰੇਟ ਕਰ ਇਹਦੇ ਵਿੱਚ, ਆ ਜਾ ਭੱਜ ਕੇ।
ਅੱਗੇ ਥੁੱਕ ਲਾ ਲੈਣਾ ਵੀ ਕੋਲ ਜਾ ਕੇ ਰੁਕ ਜਾਵੇ ਮਿੱਟੀ ਚ ਉਹ ਕਰਕੇ।
ਚੱਲ
ਮੋਟੋ ਜੀ।
ਕਹੋ ਵਾਹਿਗੁਰੂ, ਓ ਵਾਹਿਗੁਰੂ।
ਚੱਲ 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 ਸਹਿਜੂ।
ਨਹੀਂ ਬਾਈ, ਪਹਿਲਾਂ ਹੀ ਆ, ਪਹਿਲਾਂ ਹੀ ਆ। ਸਾਡੀ ਬਾਈ ਆ ਇਹਨਾਂ ਚ ਰੌਲਾ ਦੋਨਾਂ ਚ,
ਨਹੀਂ
ਹਾਂ ਹਾਂ, ਪਾ ਲਓ ਉਂਗਲੀਆਂ, ਗਿੱਠ ਮੰਨ ਲਓ।
ਪਹਿਲਾਂ ਮੈਂ ਆ, ਠੀਕ ਆ। ਹੂੰ ਕਮਲ
ਦੋ,
ਦੋ
ਇੱਕ, ਦੋ, ਦੁਬਾਰਾ ਮਿਣੋ, ਦੁਬਾਰਾ ਇੱਚੋ, ਦੁਬਾਰਾ
ਬਾਈ ਬਾਈ ਬਰਾਬਰ ਹੀ ਹੈ ਯਾਰ।
ਬਰਾਬਰ ਆ।
ਇੱਚੋ, ਦੁਬਾਰਾ ਇੱਚੋ।
ਫੀਤਾ ਲਿਆਓ ਫੀਤਾ।
ਨਹੀਂ, ਦੁਬਾਰਾ ਇੱਚੋ ਤੁਸੀਂ ਦੋ ਜਣੇ।
ਮੈਂ ਮੈਂ ਨਹੀਂ, ਕੌਣ ਦੋ ਇਹ ਦੋ?
ਨਹੀਂ, ਦੋ ਦੋਹੇ ਜਣੇ ਦੁਬਾਰਾ ਇੱਚਣਗੇ।
ਚਲ ਬਾਈ ਚੱਕੋ ਆਪਦੀ ਆਪਦੀ।
ਚੱਲ ਚੱਲ ਮੈਂ
ਚਲੋ ਦੁਬਾਰਾ ਗੇਰੋ,
ਦੁਬਾਰਾ ਆਏ ਹੌਲੀ ਜਿਹੇ ਮਾਰੇ।
ਚੱਲ ਚੱਲ ਸਹਿਜ ਮਾਰ ਪੁੱਤ।
ਚਲੋ ਦੁਬਾਰਾ। ਬਰਾਬਰ ਕੱਢਦੀਆਂ ਗੱਡੀਆਂ ਭਾਈ। ਹੌਲੀ ਆ
ਹੁਣ ਤਾਂ ਹੁਣ ਤਾਂ ਫੈਸਲਾ ਪਿਆ, ਵੱਟ ਤੇ ਪਿਆ ਫੈਸਲਾ ਹੁਣ ਤਾਂ। ਵਾਹਿਗੁਰੂ,
ਚਾਰ। ਹੁਣ ਤਾਂ ਤੂੰ ਫੜ ਨਹੀਂ, ਫੜ ਨਹੀਂ, ਨਹੀਂ ਹੁਣ ਦਿਖਦੀ ਐ, ਹੁਣ ਤਾਂ ਦਿਖਦੀ,
ਫੇਰ ਰੌਲਾ ਪੈ ਗਿਆ।
ਆ ਮੇਰੇ ਦੂਰ ਆ, ਲਾਸਟ ਚ ਮੇਰੀ ਆ, ਲਾਸਟ ਚ ਮੇਰੀ ਆ।
ਹੁਣ ਤਾਂ ਦਿਖਦੀ ਐ, ਹੁਣ ਤਾਂ ਦਿਖਦੀ। ਅੰਗੂਠਾ ਐਨ ਗੱਬੇ।
ਉਹਦੀ ਤਾਂ ਜ਼ਿਆਦਾ ਸਾਈਜ਼ ਦੀ ਤੇਗ ਆ ਪੈਗ ਮਨਜੀਤ।
ਇਹ ਆ ਦੇ।
ਲੈ ਵੀ ਮਨਜੀਤ, ਲਾਸਟ ਚ
ਪਹਿਲਾਂ ਬਾਈ ਮੈਂ
ਪਹਿਲਾਂ ਤੂੰ ਆ,
ਮੈਂ।
ਇੱਕ ਮੇਰੀਆਂ ਫੜ ਪਾ ਬਾਈ, ਇੱਕ ਇੱਕ ਸਹੀ ਫੇਰ ਉਂਗਲਾਂ ਭਰੀ ਫਿਰਦਾ ਓਏ।
ਮੇਰੀਆਂ ਦੋ ਫੜ। ਸਹਿਜ ਪਾ ਇੱਕ।
ਸਹੀ ਬਰਾਬਰ ਆ ਗਿਆ, ਸਹੀ ਬਰਾਬਰ ਆ ਗਿਆ।
ਚਲੋ ਹਾਲੀ ਵੀ ਪਰਾਂ ਹੋ ਜਾ।
ਚੱਲ ਹੁਣ ਮੇਰੇ ਤੱਕ ਤਾਂ ਪਹੁੰਚਣੀ ਨੀ। ਓਏ ਇਹਦੇ ਲਵਾ ਵੀਰ,
ਓਏ
ਹਾਂ, ਏਸੀ ਤੇ ਲਾ ਲਾ, ਲਾ ਲਾ
ਇਹਦੇ ਲਾ ਮਨਜੀਤ,
ਨਹੀਂ ਲੱਗੇ, ਰੌਲਾ ਪੈ ਜਾਊਗਾ।
ਤੂੰ ਪਾ।
ਰੌਲਾ ਪੈ ਜਵੇ।
ਬਾਹਰਲੀ ਦੇ ਨਾ
ਹਾਂ ਹਾਂ, ਬਾਹਰ ਵਾਲੀ ਦਿਓ।
ਬਸ ਉਹ ਬਚ ਬਚ ਗਿਆ।
ਹੋਰੇ ਭਾਂਤੀ ਦੀ ਤਾਂ।
ਮੇਰੀ ਬਾਈ ਇੱਕ ਬਣਾ ਦੋ।
ਲੈ ਵੀ
ਜੇ ਕਿਤੇ ਚਾਰੇ ਪੰਜੇ ਆ ਜਾਂਦੀਆਂ ਨਾ।
ਕੁੱਤੀ ਮਾਤਾ ਦੀ ਜੈ, ਸਾਰੀਆਂ ਆ ਜਾਣ।
ਉਹਦੇ ਮੰਗਣਾ ਆਉਣਾ ਮੈਂ ਕਿ ਐਂ ਕਰਕੇ ਐਂ ਦੱਬ ਲੂ, ਪਰਾਂ ਹੋ ਜਾ।
ਆ ਪੂੰਛ ਦੱਬ ਲਾ ਤੂੰ ਪੂੰਛ ਦੱਬ।
ਦੱਬ ਪੂੰਛ ਦੱਬ ਲਈ, ਪੂੰਛ ਦੱਬ ਲਈ।
ਪੂੰਛ ਪੂੰਛ ਦੱਬ ਲਈ ਕੁੱਤੀ ਦੀ
ਪਰੇ ਹੋ ਜਾ, ਪਰੇ ਹੋ ਜਾ, ਸਹੀ
ਸਹਿਜ ਪਰਾਂ ਹੋ ਜਾ। ਪੂੰਛ ਦੱਬੀ ਵੀ ਬਸ ਮੈਂ ਨਾ ਬ- ਦੱਬੀ ਵੀ ਆ,
ਵੜਤੀ ਓਏ।
ਮੁਝੇ ਪੜਤੀ ਮੈਂ ਤਾਂ
ਨਹੀਂ
ਦੱਬੀ ਵੀ ਆ।
ਇਹ ਤੁਹਾਡੀ
ਉਹ ਚਲੀ ਗਈ।
ਐਂ ਕਰ, ਇਹਦੇ ਲਾ ਦੇ, ਇਹਦੇ
ਕਰ ਦਵਾਂ ਦੋ।
ਕਰਦੇ ਉਹ ਚੱਕ ਸਹਿਜੂ,
ਓਏ ਨਹੀਂ ਓਏ,
ਸਹਿਜੀ ਚੱਕ ਆਪਣੀ ਬੱਤੀ
ਕਿਸੇ ਗਈ ਗੋਲੀ।
Giù.
ਓਏ
ਸਹਿ ਰਲਾ ਦੇਣਾ ਵਿੱਚ ਨਾ ਰਲਾ ਦੇ। ਇਹਨੂੰ ਇੱਕ
ਉਹਦੇ ਸਾਈਜ਼ ਦੀ
ਇਹਦੇ ਲਾ ਦੇ, ਇਹਦੇ ਲਾ ਦੇ,
ਨਹੀਂ ਆਉਣੀ ਇਹਦੇ ਮੁਰਲੀ ਦੇ।
ਸਾਈਜ਼ ਜਿਹਦੇ ਜੀ ਕਰਦਾ ਉਹਦੇ ਲਾ ਦੇ ਯਾਰ, ਜਿਹੜੀ ਦੇ
ਹਾਂ ਲਾ ਦੇ ਯਾਰ,
ਲਾ ਦੇ। ਜਿਹਦਾ ਜੀ ਕਰਦਾ,
ਜੀ ਕਰਦਾ,
ਆ ਨੇੜੇ ਦੇ ਲਾਉਣੀ, ਨੇੜੇ ਲਾ ਦੇ।
ਜਿਹਦਾ ਜੀ ਕਰਦਾ ਲਾਤੀ ਤੇਰੀ ਆ ਸਾਰੀਆਂ।
ਜਿਹੜੀ ਦੇ ਜੀ ਕਰ। ਹਾਂ,
ਜਿਹਦਾ ਜੀ ਕਰਦਾ ਨਿਸ਼ਾਨੀ ਲਾ ਦੇ।
ਤਾਂ ਥੋੜੀ ਮਾਰੀ ਵੀ ਗੋਲੀ ਇੱਥੇ ਵੀ ਗੇਰ ਨਹੀਂ ਤਾਂ ਗੱਬੇ ਜੇ ਗੇਰ ਕਿਸੇ ਇੱਕ ਦੇ ਤਾਂ ਵੱਜੂ।
Ma perché
<laughs>
ਉਹ ਤੇਰੀ ਓਏ,
ਓਏ ਹੋਏ,
ਬਾਈ ਕਮਲ ਇਹਦੇ ਲਾ ਦੇ।
ਉਹ ਤੇਰੀ ਓਏ, ਐਤਕੀ ਹਾਰਦਾ ਲੱਗਦਾ ਮੈਂ।
ਲਿਆ ਫਿਰ ਡਿੱਗਦੀ ਨਹੀਂ ਗੋਲੀ।
ਉਹ ਯਾਰ ਇੱਕ ਅੱਧੀ ਤਾਂ ਦੋ।
ਇਹਦੀ ਲਾ, ਕੰਡੇ ਵਾਲੀ ਤੋਂ ਲਾ ਦੂੰ ਫਿਰ ਹਰਲੀ ਪਰਾਂ ਸਾਰੇ ਪਿੱਛੇ ਹੋ।
ਕੰਡੇ ਵਾਲੀ ਤੇ ਲਾ, ਕੰਡੇ 'ਤੇ ਵੱਜੀ। ਇੱਕ ਗੋਲੀ ਦੇਣੀ ਪੈਣੀ ਆ, ਕੰਡੇ ਪਰ ਵੱਜੀ। ਚੱਲ
ਬਚ ਗਈ, ਮੈਂ ਤਾਂ ਚੱਕ ਲਈ ਸੀ।
ਲੈ
ਔਰ ਤੋੜਨੇ ਵਾਲੀ ਉਹ ਕਰਤੀ ਮੈਂ ਤਾਂ ਗੋਲੀ।
ਤੂੰ ਕਿੱਥੇ ਮਾਰਦੀ ਤੇ ਤੂੰ ਇੱਕ ਤਾਂ ਲੱਗੀ ਨਹੀਂ।
ਆਏਗਾ ਸੀਗਾ ਲੈਣਾ ਜੀ। ਇਹਦੇ ਵਰ ਵੀ, ਇਹਦੇ ਵੀ ਕੰਮ।
ਲੈ ਬੋਲ ਵਾਹਿਗੁਰੂ, ਚੱਲੀਆਂ ਸਾਰੀਆਂ।
ਲੱਭਤੀ। ਉਹ
ਭਰਾਵਾ ਬਾਈ ਇਹਦੇ
ਇੱਕ ਗਈ।
ਇਹ ਇਹ ਦੇਖ,
ਨਹੀਂ, ਕੰਡਾ ਫੁੱਟੇ ਰਣੂ ਹੈ।
ਉਹਦਾ ਬਹੁਤ ਹੀ
ਚੱਲ ਕੰਡਾ ਫਟਾ।
ਕੰਡਾ ਫੁੱਟੇ ਰਨਿੰਗ ਹੋਇਆ।
ਕੰਡਾ ਫੁੱਟਿਆ ਮੇਰਾ।
ਨਹੀਂ ਨਹੀਂ, ਕੰਡਾ ਫੁੱਟੇ ਰਣੂ ਹੈ। ਓਏ ਲੱਗ ਗਿਆ, ਦੋਰੇ ਲੱਗ ਗਈ, ਦੋਰੇ ਲੱਗ ਗਈ।
ਓਏ ਗੋਲੀ ਦੇ, ਗੋਲੀ ਦੇ ਇੱਕ।
ਲਿਆ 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 ਲਿਆ।
ਟੰਗਦੀ ਦੀ ਟੰਗਦੀ ਦੀ, ਮੰਨਦਾ ਗੱਲ, ਸਾਰੀਆਂ ਟੰਗਦੀ ਦੀ ਫਿਰ।
ਇੱਕ ਲਿਆ, ਇੱਕ ਹੋਰ।
ਆ ਚੱਕ ਲੈ ਵਿੱਚ ਜਿਹੜੀ ਚੱਕੀ ਆ।
ਅੱਛਾ ਬਾ ਠੀਕ ਹੈ।
ਬਣਾਣਾ ਉਡਾਉਣਾ ਉਡਾਉਣਾ।
ਬਾਈ ਮੰਨਦੇ ਬਾਅਦ ਟੰਗਤੀ ਦੀ ਫਿਰ।
ਸਾਡਾ ਲੱਕ ਚੱਲ ਨਹੀਂ ਰਿਹਾ ਯਾਰ।
ਖਬਰ ਹੋ ਜਾ।
ਬਣਾਣਾ ਬਣਾਤਾ। ਮੈਂ
ਉਹ ਤੇਰੀ ਓਏ,
ਕਮਲ ਇਹਦੇ ਲਾ ਦੇ ਕਮਲ।
ਆ ਉਹਦੇ ਲਾ ਜੋੜੇ ਜਿਹੇ ਤੇ, ਕੋਈ ਮਰਜ਼ੀ ਕੱਢ ਲਾ, ਦੂਈ ਨਹੀਂ ਹਿੱਲਣੀ ਚਾਹੀਦੀ।
ਲਾਉਣਾ ਹੀ ਨਹੀਂ।
ਓਹੋ, ਮੈਂ ਤੇਰੀ ਵਾਰੀ ਨਹੀਂ ਹੈਗੀ ਕਮਲ, ਤੇਰੇ ਨਾਲ
ਨਾ
ਉਹ ਸੱਚ ਸੈਜੂ ਦੀ
ਸੱਟ ਮੇਰੀ ਵਾਰੀ
ਸੈਜੂ ਦੀ ਵਾਰੀ
ਵਾਰੀ ਦੀ, ਉਹ
ਤੂੰ ਲੈ
ਕੈਂਸਲ
ਮੈਂ ਲੈ ਲਈ।
ਗਿਆ ਯਾਰ।
ਆਹੋ। ਚੱਲ ਕੋਈ ਨਾ, ਹੁਣ ਇਹਦੇ ਦੇ ਐਂਡ।
ਉਹ ਚੱਲ ਦੇ ਦੇ ਸਹਿ ਦੇ ਸੈਜੂ ਨੂੰ ਦੇ।
ਯਾਰ ਉਹ ਰੌਂਡੀ ਕਰ ਗਿਆ ਤੇਰੇ ਨਾਲ।
ਉਹ ਮੈਂ ਰੌਂਡੀ ਕਰ ਗਿਆ।
ਚੱਲ ਕੋਈ ਨਾ, ਸੈਜੂ ਵਾਲੀ ਵਾਰੀ ਕਮਲ ਨੂੰ ਪਰਾਂ ਹੋ ਜਾ।
ਤਰਬੂਜ।
ਇਹ ਲੈ ਆ ਗਈ
ਉਹ ਆ ਗਈ।
ਸਹਿਜ ਇਹਦੇ ਲਾ ਦੇ ਕਮਲੀ। ਇਹਨੂੰ ਔਖੇ ਔਖੇ ਟਾਸਕ ਹੀ ਦੇਣੇ ਆ ਸਹਿਜ ਨੂੰ।
ਜਦੋਂ ਨਾਲ।
ਉਹ ਅੱਛਾ ਹੋ ਗਿਆ।
ਓਏ ਲੈ,
ਲੈ ਜੀ,
ਤੂੰ ਇਹਦੇ ਨੱਕੇ ਜਿਹੇ ਨੂੰ ਕੱਢਣਾ, ਇਹਨੂੰ ਔਖੇ ਟਾਸਕ ਹੀ ਦੇਣੇ ਆ।
ਆ ਮੇਰੀ ਹੋ ਗਈ ਫਿਰ।
ਹਾਂ ਤੇਰੀ ਆ, ਤੇਰੀ ਆ ਵੀ ਫੜ।
ਹਾਂ ਆ ਤੇਰੀ ਹੋ ਗਈ, ਆ ਤੇਰੀ ਹੋ ਗਈ, ਜਿਹੜੀ ਕੁੱਤੀ ਚ ਗਿਰ ਗਈ ਉਹ ਤੇਰੀ ਹੋ ਗਈ।
ਆ ਜਾ ਕੋਸਤਾ, ਆ ਜਾ, ਆ ਗਿਆ।
ਮਾਰ ਕੰਡੇ ਵਾਲੀ ਦੇ
ਕੰਡੇ ਵਾਤੀ। ਹੂੰ।
ਉਹ ਭਰਾਵਾ,
ਰੱਖ ਰੱਖ ਵਿੱਚ ਵਾਲੀ ਜਾ। ਇੱਕ ਇੱਧਰ ਨੂੰ ਵੀ ਗਈ ਸੀ ਗੋਲੀ।
ਉਹ ਲਾ ਰੱਖ ਗੋਲੀ।
ਇਹ ਤਾਂ ਘਾਟੇ ਚੱਲ ਕੰਪਨੀ ਘਾਟੇ 'ਚ ਚੱਲ, ਕੰਪਨੀ ਘਾਟੇ 'ਚ ਵਗ ਗਈ ਭਾਈ।
ਲੈ ਲਿਆ ਰਣੂਆ ਰਣੂਆ ਰਣੂਆ। ਲਓ ਬਾਈ, ਬੋਲੋ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਇਹ ਸਾਰੀਆਂ ਗਈਆਂ,
ਬਾਈ ਇਹਦੇ ਲਾ ਦੇ ਕੰਡਾ ਉੱਤੇ।
ਗਈ ਇਹ ਤਾਂ।
ਥੱਲੇ ਵਾਲੀ ਵੀ ਲਾਉਣੀ।
ਦੱਸ ਦੋ ਹੁਣ ਵੀ ਮ- ਬਦਲ ਲਓ
ਨਾ ਨਾ, ਉਹੀ ਉਹੀ
ਉਹ ਚੱਲ ਬਦਲ।
ਮੌਕਾ ਤੁਹਾਡੇ ਕੋਲ।
ਉਹੀ ਉਹੀ ਆ ਮਨਜੀਤ ਨੇ ਜਿਹੜੀ ਕਹਿਤਾ ਹੁਣ।
ਉਹੀ ਉਹੀ ਜਿਹੜੀ ਇਹ ਦੱਸਤੀ ਉਹੀ ਆ।
ਮੈਂ ਮੈਂ ਮਾਰ ਦੇਣੀ ਇਹਦੇ ਪਰ,
ਨਹੀਂ ਨਹੀਂ, ਮੈਂ ਤੈਨੂੰ ਕਹਿਤਾ ਵੀ ਇਹੀ ਇਹਦੇ ਲਾ,
ਮੈਂ ਆਹ ਤਾਂ ਵਾ।
ਮੈਂ ਜਿੱਤ ਲੈਣੀ ਆ ਸਾਰੀਆਂ।
ਤੂੰ ਜਿੱਤੀ ਲੈ ਅੱਜ।
ਓਏ ਹੋਏ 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 ਹੋਏ,
ਉਹ ਬਸ ਉਹ ਲੈ ਸਹਿਜ ਓਏ, ਉਹ ਤਾਂ ਤੇਰੀ ਵਾਰੀ ਆ।
ਮਜੀਦ ਬਾਲ ਦਾ ਫਰਕ ਰਹਿ ਗਿਆ, ਮੰਨਦਾ ਗੱਲ ਨੂੰ।
ਹੂੰ।